ਮੈਂ ਤੁਹਾਡੇ ਸਾਹਮਣੇ ਗੁਰਮਤਿ ਦੀਆਂ ਵਿਚਾਰਾਂ ਰੱਖ ਰਿਹਾ, ਇਹ kathaa ਹੈ ਤੇ ਕਰਮ ਤੇ ਸ਼ੁਭ ਹੈ, ਸ਼ੁਭ ਕਰਮ ਹੈ। ਔਰ ਇਸ ਗੱਲ ਦਾ ਮੈਨੂੰ ਮਾਣ ਵੀ ਬੜਾ ਰਿਹਾ ਹੈ ਕਿ ਪਾਤਸ਼ਾਹ ਸਵੇਰੇ ਸ਼ਾਮ ਤੇਰੀ ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਤੇਰੀ ਗੱਲ ਸੁਣਾਉਂਦੇ ਹਾਂ, ਤੇ ਹੁਣ ਤੂੰ ਸਾਨੂੰ ਨਹੀਂ ਬਖਸ਼ੇਂਗਾ ਤੇ ਹੋਰ ਕਿਸ ਨੂੰ ਬਖਸ਼ੇਂਗਾ। ਇਸ ਤਰ੍ਹਾਂ ਦਾ ਮਾਣ ਦੋ ਚਾਰ ਸਾਲ ਮੇਰੇ ਦਿਲ ਦਿਮਾਗ ਵਿੱਚ ਰਿਹਾ ਔਰ ਮੈਂ ਇਸ ਗੱਲ ਨਾਲ ਆਪਣੇ ਦਿਲ ਨੂੰ ਤਸੱਲੀ ਦੇ ਦਿੱਤੀ ਸੀ ਵੀ ਸਵੇਰੇ ਸੰਗਤਾਂ ਦੇ ਦਰਸ਼ਨ, ਸ਼ਾਮੀ ਸੰਗਤਾਂ ਦੇ ਦਰਸ਼ਨ, ਗੁਰੂ ਦੀ ਗੱਲ ਸੁਣਾਉਂਦੇ ਹਾਂ, ਗੁਰਬਾਣੀ ਸੁਣਾਉਂਦੇ ਹਾਂ, ਬਾਬਾ ਹੁਣ ਸਾਨੂੰ ਨਹੀਂ ਬਖਸ਼ੇਗਾ ਔਰ ਕਿਸ ਨੂੰ ਬਖਸ਼ੇਗਾ। Guru Granth Sahib Ji ਮਹਾਰਾਜ ਦੀ ਬਾਣੀ ਦਾ ਪਾਠ ਕਰਦਿਆਂ ਕਰਦਿਆਂ ਕੁਝ ਪੰਕਤੀਆਂ ਸਾਹਮਣੇ ਆਈਆਂ, ਉਹਨਾਂ ਨੇ ਮੇਰੇ ਬਣੇ ਹੋਏ ਮਾਣ ਨੂੰ ਚਿਕਨਾਚੂਰ ਕਰ ਦਿੱਤਾ। ਉਹ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ। ਕਬੀਰ ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਵੀ ਦੂਜੇ ਨੂੰ ਉਪਦੇਸ਼ ਦੇਣ ਵਾਲੇ, ਜੇ ਇਹ ਗੱਲ ਤੈਨੂੰ ਖੁਦ ਨਹੀਂ ਜਚੀ, ਤੇਰਾ ਹਿਰਦਾ ਕਬੂਲਦਾ ਨਹੀਂ, ਇਹ ਉਪਦੇਸ਼ ਨਹੀਂ ਹੈ ਤੇ ਰੇਤ ਹੈ, ਮਿੱਟੀ ਹੈ। ਜਿਹੜੀ ਗੱਲ ਤੇਰੇ ਮੂੰਹੋਂ ਨਿਕਲੀ ਤੇ ਤੈਨੂੰ ਹੀ ਨਹੀਂ ਸਵਾਦ ਆਇਆ, ਤੇ ਇਹਦਾ ਮਤਲਬ ਮਿੱਟੀ ਹੈ। ਤੇ ਦੂਜਿਆਂ ਦੇ ਮੂੰਹ 'ਚ ਮਿੱਟੀ ਪਿਆ ਪਾਉਂਦਾ, ਕੋਈ ਪੁੰਨ ਤੇ ਨਹੀਂ, ਤੇ ਕੋਈ ਪੁੰਨ ਨਹੀਂ, ਇਹ ਤੇ ਮਿੱਟੀ ਹੈ, ਇਹ ਤੇ ਰੇਤ ਹੈ। ਜਿਹੜੀ ਗੱਲ ਆਖਦਿਆਂ ਤੈਨੂੰ ਸਵਾਦ ਨਹੀਂ, ਉਹ ਗੱਲ ਸੁਣਦਿਆਂ ਵੀ ਕਿਸੇ ਨੂੰ ਸਵਾਦ ਨਹੀਂ, ਉਹ ਤੇ ਰੇਤ ਹੈ, ਉਹ ਤੇ ਮਿੱਟੀ ਹੈ। ਫਿਰ ਇੱਥੇ ਤੱਕ ਗੱਲ ਨਹੀਂ ਮੁਕਾਈ। ਜੇ ਜਾਣੇ ਹੋ ਭਗਤ ਗਿਆਨੀ, ਆਗੇ ਠਾਕਰ ਤਿਲ ਨਹੀਂ ਮਾਨੇ, ਜੇ ਜਾਣੇ ਹੋ ਕਥਨੀ ਕਰਤਾ, ਵਿਆਪਾਰੀ ਬਸਦਾ ਜਿਉ ਫਿਰਤਾ। ਬੜੀ ਜ਼ਬਰਦਸਤ ਚੋਟ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ, ਬਹੁਤ ਜ਼ਬਰਦਸਤ। ਉਸ ਦਿਨ ਤੋਂ ਬਾਅਦ ਮੈਨੂੰ ਆਪਣੇ ਇਰਾਦੇ ਤੇ ਆਪਣੀਆਂ ਭਾਵਨਾਵਾਂ ਬਦਲਣੀਆਂ ਪਈਆਂ ਬਈ ਨਹੀਂ, ਕਰਮ ਤੇ ਚੰਗਾ ਜ਼ਰੂਰ ਹੈ, ਪਰ ਜੇ ਨੀਅਤ ਚੰਗੀ ਨਾ ਹੋਵੇ ਤੇ ਗੱਲ ਨਹੀਂ ਬਣਦੀ। ਕਰਦੇ ਰਹੀਏ ਸਾਰੀ ਜ਼ਿੰਦਗੀ kathaa, ਕੁਛ ਵੀ ਨਹੀਂ ਬਣਦਾ, ਕੱਖ ਨਹੀਂ ਬਣਦਾ। ਜਿਵੇਂ ਆਮ ਲੋਕਾਂ ਦੇ ਹਿਰਦੇ ਮੈਲੇ ਹੁੰਦੇ ਨੇ, ਇਸ ਤਰ੍ਹਾਂ kathaa ਕਰਦੇ ਹੋਇਆਂ ਵੀ ਬੰਦੇ ਦਾ ਮਨ ਮੈਲਾ, ਨੀਅਤ ਠੀਕ ਨਹੀਂ, ਤੇ ਨੀਅਤ ਠੀਕ ਨਹੀਂ ਤੇ kathaa ਕਿਸੇ ਕੰਮ ਦੀ ਨਹੀਂ। ਇਹ ਕੀਰਤਨ ਕਰਨਾ ਬੜਾ ਸ਼ੁਭ ਕੰਮ ਹੈ, ਗੁਰੂ ਘਰ ਵਿੱਚ ਸਿਰਮੌਰ ਕੰਮ ਹੈ, ਬੜਾ ਉੱਤਮ ਕਰਮ ਹੈ, ਪੁਨੀਤ ਕਰਮ ਹੈ, ਸਭ ਤੋਂ ਜ਼ਿਆਦਾ ਪੁਨੀਤ ਕਰਮ ਹੈ। ਪਰ ਜੇ ਨੀਅਤ ਚੰਗੀ ਨਾ ਹੋਵੇ ਤੇ ਪਤਾ ਇਸ ਕੀਰਤਨ ਬਾਰੇ ਸਤਿਗੁਰੂ ਦਾ ਕੀ ਫੈਸਲਾ ਹੈ? ਕੋਈ ਗਾਵੇ ਰਾਗੀ ਨਾਦੀ ਵੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਦੀਜੇ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੇ। ਇਸ ਰੋਣ ਨਾਲ ਕੀ ਹੋਣਾ? ਕੁਝ ਵੀ ਨਹੀਂ। ਇਹ ਤੇ ਨਿਰਾ ਰੋਣਾ, ਕਈ ਰੋਂਦੇ ਹੀ ਪਏ ਨੇ, ਕੀਰਤਨ ਨਹੀਂ ਹੈ, ਰੋਣਾ। ਇਸ ਰੋਣੇ ਨਾਲ ਕੀ ਹੋਣਾ? ਕੁਝ ਵੀ ਨਹੀਂ।
ਕਿ ਮੈਂ ਕੀਰਤਨ ਜਾਣਦਾ, ਮੈਂ ਕੀਰਤਨ ਜਾਣਦਾ। ਕੀਰਤਨ ਛੋਟੇ ਛੋਟੇ ਬੱਚੇ ਕਰਨ ਲੱਗ ਪਏ, ਬੜੀ ਦੁਨੀਆ ਕਰਨ ਲੱਗ ਪਈ। ਲੋਕਾਂ ਨੇ ਇਸੇ ਨੂੰ ਹੀ ਬੰਦਗੀ ਸਮਝ ਲਿਆ, ਬਹੁਤ ਸਾਰੀ ਦੁਨੀਆ। ਔਰ ਬਹੁਤ ਸਾਰੇ ਐਸੇ ਕਹਿੰਦੇ ਠੀਕ ਹੈ, ਅਸੀਂ ਤਾਂ ਕੀਰਤਨ ਕਰ ਲੈਂਦੇ ਹਾਂ, ਚਾਰ ਸ਼ਬਦ ਪੜ੍ਹ ਲੈਂਦੇ ਹਾਂ, ਠੀਕ ਹੈ, ਪੜ੍ਹ ਲੈਂਦਾ ਹੁੰਦਾ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੇ। ਅੰਦਰ ਕਪਟ ਹੈ, ਅੰਦਰ ਵਿਕਾਰ ਹੈ, ਕੀਰਤਨ ਕਰੀ ਜਾ ਰਿਹਾ। ਸਾਹਿਬ ਕਹਿੰਦਾ ਤੂੰ ਰੋਂਦਾ ਪਿਆ, ਕਾਹਦਾ ਕੀਰਤਨ? ਇਹਦੇ ਨਾਲ ਕੀ ਹੋਣਾ? ਕੁਛ ਵੀ ਨਹੀਂ, ਇਹਦੇ ਨਾਲ ਕੋਈ ਗੱਲ ਨਹੀਂ ਬਣਨੀ। ਔਰ ਇਸ ਸੰਬੰਧ ਵਿੱਚ ਬਹੁਤ ਸਾਰੇ ਸ਼ਬਦ ਨੇ, ਬਹੁਤ ਸਾਰੇ ਸ਼ਬਦ ਨੇ। ਦਾਨ ਦੇਣਾ ਸਿੱਖ ਜਗਤ ਦੇ ਵਿੱਚ ਔਰ ਬਲਕਿ ਸਮੁੱਚੀ ਧਾਰਮਿਕ ਜਗਤ ਦੇ ਵਿੱਚ ਇੱਕ ਬੜਾ ਵੱਡਾ ਪੁੰਨ ਹੈ, ਬਹੁਤ ਉੱਤਮ ਕਰਮ ਹੈ। ਪਰ ਜੇ ਨੀਅਤ ਚੰਗੀ ਨਹੀਂ ਤੇ ਦਾਨ ਵੀ ਕਿਸੇ ਲੇਖੇ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ। ਪੰਕਤੀਆਂ ਬਹੁਤ ਨੇ, ਮੈਂ ਇੱਕ ਇੱਕ ਸਰਵਣ ਤੁਹਾਨੂੰ ਕਰਾ ਰਿਹਾ ਤਾਂ ਕਿ ਇਤਨਾ ਪਤਾ ਚੱਲ ਜਾਏ, ਨਿਰੇ ਪੁੰਨ ਨਾਲ ਗੱਲ ਨਹੀਂ ਬਣਦੀ, ਨਿਰੇ ਪੁੰਨ ਨਾਲ ਪਾਪ ਨਹੀਂ ਕੱਟਦੇ। ਸਾਰਾ ਜਗਤ ਪੁੰਨ ਕਰਦਾ ਪਿਆ, ਪਾਪ ਵੀ ਨਾਲੇ ਹੀ ਕਰੀ ਜਾਂਦਾ। ਪੁੰਨ ਨਾਲ ਕੋਈ ਪਾਪ ਨਹੀਂ। ਕੀਰਤਨ ਕਰੀ ਜਾਂਦੇ ਨੇ, ਪਾਪ ਹੋਈ ਜਾਂਦਾ, kathaa ਕਰੀ ਜਾਂਦੇ ਨੇ, ਪਾਪ ਵੀ ਕਰੀ ਜਾਂਦਾ। ਕੀਰਤਨ ਸੁਣੀ ਜਾਂਦੇ ਨੇ ਤਾਂ ਵੀ ਪਾਪ ਕਰੀ ਜਾਂਦੇ ਨੇ, ਦਾਨ ਦੇਈ ਜਾਂਦੇ ਨੇ ਤਾਂ ਵੀ ਪਾਪੀ, ਪਾਠ ਕਰੀ ਜਾਂਦੇ ਨੇ, ਮੱਥਾ ਟੇਕੀ ਜਾਂਦੇ ਨੇ ਤਾਂ ਵੀ ਲੜੀ ਜਾਂਦੇ ਨੇ, ਤਾਂ ਵੀ ਦੁਨੀਆ ਭਰ ਦਾ ਅਨਰਥ ਕਰੀ ਜਾਂਦੇ ਨੇ। ਨਿਰੇ ਪੁੰਨ ਨਾਲ ਗੱਲ ਨਹੀਂ ਬਣੀ। ਤੇ ਮੈਂ ਇਸ ਤਰ੍ਹਾਂ ਦੀ ਤਿਫਲ ਤਸੱਲੀ ਤੁਹਾਨੂੰ ਨਹੀਂ ਦੇਣ ਲੱਗਾ ਵੀ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਂਦੇ ਨੇ। ਅੱਜ ਤੇ ਤੇ ਕੱਟੇ ਨਹੀਂ ਗਏ, ਜਨਮਾਂ ਜਨਮਾਂਤਰਾਂ ਦੇ ਕਿੱਥੋਂ ਕੱਟੇ ਜਾਣ? ਅੱਜ ਦੇ ਤੇ ਕੱਟੇ ਨਹੀਂ ਗਏ, ਅੱਜ ਦੀ ਸਮੱਸਿਆ ਤੇ ਤਿਉਂ ਦੀ ਤਿਉਂ ਬਣੀ ਪਈ ਹੈ, ਜਨਮਾਂ ਜਨਮਾਂਤਰਾਂ ਦੇ ਕਿੱਥੋਂ ਕੱਟੇ ਜਾਣਗੇ? ਹਾਂ, ਜਿਹਦੀ ਨੀਅਤ ਸ਼ੁੱਧ ਹੈ, ਅਗਰ ਉਸਨੇ ਇੱਕ ਦਫਾ ਵੀ ਕਹਿ ਦਿੱਤਾ ਤੇ ਗੱਲ ਬਣ ਜਾਏਗੀ। ਕਬੀਰ ਸੋ ਮੁਖ ਧਨ ਹੈ, ਜੈ ਮੁਖ ਨਿਕਸੇ RAM, ਦੇਹੀ ਕਿਸ ਕੀ ਪਾਪਰੀ, ਪਵਿੱਤਰ ਹੋਏ ਵੋ ਗ੍ਰਾਮ। ਗੱਲ ਬਣ ਜਾਏਗੀ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦਾਨ ਦੇਣਾ ਬੜਾ ਸ਼ੁਭ ਕਰਮ ਹੈ, ਪਰ ਜੇ ਨੀਅਤ ਕਰਮ ਚੰਗੀ ਨਹੀਂ ਤੇ ਇਸ ਕਰਮ ਨੂੰ ਵੀ ਕੋਈ ਭਾਗ ਨਹੀਂ ਲੱਗਦਾ, ਇੱਥੇ ਵੀ ਗੱਲ ਨਹੀਂ ਬਣਦੀ। ਸਤੀਆਂ ਮਨ ਸੰਤੋਖ ਉਪਜੇ, ਦੇਣੇ ਕੇ ਵਿਚਾਰ। ਸਤੀਆਂ ਦਾ ਮਤਲਬ ਹੈ ਦਾਨੀ। ਦਾਨ ਦੇਣ ਦਾ ਖਿਆਲ ਆਇਆ, ਚਲੋ ਪਰਉਪਕਾਰ ਕਰੀਏ, ਪੁੰਨ ਖੱਟੀਏ, ਦਾਨ ਕਰੀਏ। ਪਰ ਦੇ ਦੇ ਮੰਗੇ, ਸਾਹਿਬ ਕਹਿੰਦੇ ਦੇ ਦੇ ਕੇ ਫਿਰ ਮੰਗਣਾ, ਅੰਦਰੋਂ ਕੋਈ ਇੱਛਾ। ਜਿਸ ਦੇਣੇ ਨਾਲ ਮੰਗਣਾ ਉਹਨੂੰ ਵਪਾਰ ਕਹਿੰਦੇ ਨੇ। ਜਿੱਥੇ ਦੇਣਾ ਹੈ ਲੈਣਾ ਨਹੀਂ, ਉਹਨੂੰ ਦਾਨ ਕਹਿੰਦੇ ਨੇ। ਜਿੱਥੇ ਸਿਰਫ ਲੈਣਾ ਹੈ ਦੇਣਾ ਨਹੀਂ, ਉਹਨੂੰ ਸ਼ੂਮਪਣਾ ਕਹਿੰਦੇ ਨੇ, ਉਹ ਸ਼ੂਮਪਣਾ ਹੈ। ਜਿੱਥੇ ਦੇਣਾ ਹੈ ਨਾਲ ਲੈਣਾ ਵੀ ਹੈ, ਵਪਾਰ। ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੇ। ਸਾਹਿਬ ਕਹਿੰਦੇ ਕਿ ਵਪਾਰ ਹੈ, ਕੁਝ ਦਿੱਤਾ ਹੈ, ਕੁਝ ਮੰਗਿਆ।
ਦੇਣ ਲੈਣ ਦੇ ਉੱਤੇ ਖੜਾ ਹੈ। ਡਾਕਟਰ ਮੁਹੰਮਦ ਇਕਬਾਲ ਉਰਦੂ ਦੇ ਇੱਕ ਬੜੇ ਪ੍ਰਸਿੱਧ ਸ਼ਾਇਰ ਹੋਏ ਨੇ। ਉਹ ਕਹਿੰਦਾ ਹੈ, इबादत करते हैं जो लोग जन्नत की तमन्ना में, इबादत तो नहीं ये एक तरह की तिजारत है। ਬਈ ਤੇ ਵਪਾਰ ਹੈ, ਬਈ ਇਬਾਦਤ ਇਸ ਵਾਸਤੇ ਕਰਨੀ ਹੈ, ਨਮਾਜ਼ ਇਸ ਵਾਸਤੇ ਪੜ੍ਹਨੀ ਹੈ ਜੰਨਤ ਮਿਲੇ, ਤੇ ਵਪਾਰ ਹੋ ਗਿਆ। ਇਹ ਤੇ ਤਿਜਾਰਤ ਹੈ, ਕੁਝ ਕਰਨਾ, ਕੁਝ ਮੰਗਣਾ, ਕੁਝ ਦੇਣਾ, ਕੁਝ ਲੈਣਾ। ਵਪਾਰ ਖੜਾ ਹੈ ਲੈਣ ਦੇਣ ਦੇ ਉੱਤੇ। ਕਦੀ ਬਗੌਰ ਮੁਤਾਲਾ ਕਰ ਲੈਣਾ, ਲੈਣਾ ਹੈ ਦੇਣਾ ਨਹੀਂ, ਵਪਾਰ ਟੁੱਟ ਜਾਏਗਾ। ਦੇਣਾ ਹੈ ਲੈਣਾ ਨਹੀਂ, ਵਪਾਰ ਟੁੱਟ ਜਾਏਗਾ। ਲੈਣ ਦੇਣ ਦੇ ਉੱਤੇ ਵਪਾਰ ਖੜਾ ਹੈ। ਜਿੱਥੇ ਦੇਣਾ ਹੈ ਲੈਣ ਦੀ ਕੋਈ ਭਾਵਨਾ ਨਹੀਂ, ਉਹਨੂੰ ਦਾਨ ਕਹਿੰਦੇ ਨੇ। ਜਿੱਥੇ ਲੈਣਾ ਹੈ ਦੇਣ ਦੀ ਕੋਈ ਭਾਵਨਾ ਨਹੀਂ, ਉਹਨੂੰ ਸ਼ੋਮਪਣਾ ਕਹਿੰਦੇ ਨੇ। ਜਿੱਥੇ ਦੇਣਾ ਵੀ ਹੈ ਜਿੱਥੇ ਲੈਣਾ ਵੀ, ਉਹਨੂੰ ਵਪਾਰ ਕਹਿੰਦੇ ਨੇ। ਵਪਾਰ ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। तो इबादत करते हैं जो लोग जन्नत की तमन्ना में, इबादत तो नहीं ये एक तरह की तिजारत है। जो डर कर नारे दोज़ख से खुदा का नाम लेते हैं, ये सच्ची बंदगी नहीं, बुज़दिलाना एक इताअत है। ਡਰ ਕੇ ਕਿਧਰੇ ਨਰਕਾਂ ਚ ਨਾ ਪੈ ਜਾਈਏ, ਕਿਧਰੇ ਮਰ ਨਾ ਜਾਈਏ, ਇਸ ਤਰ੍ਹਾਂ ਡਰੇ ਡਰੇ ਨਮਾਜ਼ ਪੜ੍ਹਨੀ, ਡਰੇ ਡਰੇ ਬੰਦਗੀ ਕਰਨੀ। ਇਕਬਾਲ ਕਹਿੰਦਾ ਨਹੀਂ, ਇਹ ਵੀ ਕੋਈ ਗੱਲ ਨਹੀਂ, ਇੱਥੇ ਵੀ ਗੱਲ ਨਹੀਂ ਬਣੀ। ਤੋ ਇਬਾਦਤ ਕਿਸ ਤੇ ਖੜੀ ਹੈ? ਉਹ ਕਹਿੰਦਾ ਹੈ, मगर जब शुक्रो नेमत से जबीं झुकती है बंदा की, ये सच्ची बंदगी है, ਸ਼ਰੀਫਾਨਾ ਇੱਕ ਇਤਾਅਤ ਹੈ। ਬੰਦਗੀ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਬੰਦਾ ਸ਼ੁਕਰਾਨੇ ਵਿੱਚ ਆ ਕੇ ਮਸਤਕ ਪਰਮਾਤਮਾ ਦੇ ਅੱਗੋਂ ਰੱਖ ਦਿੰਦਾ ਹੈ, ਅਕਾਲ ਪੁਰਖ ਦੇ ਅੱਗੋਂ, ਬਈ ਸ਼ੁਕਰਾਨਾ ਹੈ ਤੇਰਾ, ਝੋਲੀ ਮੇਰੀ ਬਹੁਤ ਛੋਟੀ ਸੀ, ਤੂੰ ਬਹੁਤ ਕੁਝ ਦੇ ਦਿੱਤਾ, ਬਹੁਤ ਕੁਝ ਦੇ ਦਿੱਤਾ, ਮੈਂ ਕੀ ਮੰਗਾਂ। ਰੱਖ ਦਿੱਤਾ ਹੈ, ਸਜਦਾ ਕਰ ਦਿੱਤਾ ਹੈ, ਮੱਥਾ ਟੇਕ ਦਿੱਤਾ ਹੈ, ਸ਼ੁਕਰਾਨੇ ਚ ਆ ਗਿਆ। ਮੈਂ ਸ਼ੀਰਾਜ਼ ਦੇ ਪ੍ਰਸਿੱਧ ਸੰਤ ਸ਼ੇਖ ਸਾਦੀ ਦੀ ਇੱਕ ਦਿਨ ਜੀਵਨ kathaa ਪੜ੍ਹ ਰਿਹਾ ਸੀ। ਇਹਨੇ ਜ਼ਿੰਦਗੀ ਦਾ ਇੱਕ ਖਾਸ ਹਿੱਸਾ ਬਗਦਾਦ ਦੇ ਵਿੱਚ ਦੀਨੀ ਤਾਲੀਮ ਹਾਸਲ ਕਰਨ ਦੇ ਵਿੱਚ ਲਾ ਦਿੱਤਾ। ਦੁਪਹਿਰ ਦੇ ਵਕਤ ਨਮਾਜ਼ ਪੜ੍ਹਨ ਨੂੰ ਜਾ ਰਿਹਾ ਸੀ ਮਸਜਿਦ ਵਿੱਚ, ਤੇ ਬਚਪਨ ਦੇ ਵਿੱਚ ਹੀ ਇਸ ਦੇ ਮਾਂ-ਬਾਪ ਮਰ ਗਏ ਸਨ, ਯਤੀਮੀ ਵਿੱਚ ਇਹ ਵਿਚਾਰਾ ਪਲਿਆ, ਪੁਰਾਣਾ ਜ਼ਮਾਨਾ। ਤੋ ਪੈਰਾਂ ਵਿੱਚ ਜੁੱਤੀ ਨਹੀਂ ਸੀ ਤੇ ਅਰਬ ਦੀ ਤਪਦੀ ਹੋਈ ਜ਼ਮੀਨ, ਅੱਗ ਦੀ ਤਰ੍ਹਾਂ ਜ਼ਮੀਨ ਤਪੇ, ਚੱਲ ਰਿਹਾ ਸੀ। ਕਹਿੰਦਾ ਖੁਦਾ ਤੂੰ ਕਿਸੇ ਨੂੰ ਕੁਛ ਦਿੱਤਾ, ਕਿਸੇ ਨੂੰ ਕੁਛ ਦਿੱਤਾ, ਤੇ ਮੈਂ ਤੇ ਅੱਜ ਤੱਕ ਤੈਥੋਂ ਕੁਛ ਮੰਗਿਆ ਨਹੀਂ, ਤੂੰ ਬਖਸ਼ਿਸ਼ ਕਰ, ਇੱਕ ਜੁੱਤੀ ਕਿਧਰੋਂ ਲਵਾ ਦੇ, ਮੇਰੇ ਪੈਰ ਜਲਦੇ ਨੇ, ਛਾਲੇ ਪੈ ਜਾਂਦੇ ਨੇ, ਨਮਾਜ਼ ਮੈਂ ਜ਼ਰੂਰ ਪੜ੍ਹਨੀ ਹੈ, ਮਸਜਿਦ ਤੱਕ ਮੈਂ ਜ਼ਰੂਰ ਪਹੁੰਚਣਾ ਹੈ, ਪਰ ਮੇਰੇ ਪੈਰ ਜਲਦੇ ਨੇ।
ਕਹਿੰਦੇ ਨੇ ਇਸ ਤਰ੍ਹਾਂ ਦੀ ਦੁਆ ਕਰਦਾ ਕਰਦਾ ਜੋ ਮਸਜਿਦ ਦੀਆਂ ਸੀੜੀਆਂ ਦੇ ਕੋਲ ਪਹੁੰਚਿਆ ਤੇ ਕੀ ਦਿੰਦਾ ਦੇਖਦਾ ਹੈ, ਸੀੜੀਆਂ ਦੇ ਉੱਪਰ ਇੱਕ ਐਸਾ ਬੰਦਾ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੀਆਂ ਦੋਵੇਂ ਲੱਤਾਂ ਹੀ ਨਹੀਂ ਸਨ। ਹੱਥ ਜੁੜ ਗਏ ਉਸ ਤੇ ਸ਼ੇਖ ਸਾਦੀ ਦੇ। ਕਹਿੰਦਾ ਖੁਦਾ ਮੈਂ ਜੁੱਤੀ ਨਹੀਂ ਮੰਗਦਾ, ਤੂੰ ਮੇਰੀਆਂ ਲੱਤਾਂ ਹੀ ਸਲਾਮਤ ਰਹਿਣ ਦੇ। ਮੈਂ ਇਹ ਵੇਖਿਆ ਕਿ ਤੂੰ ਮੈਨੂੰ ਜੁੱਤੀ ਨਹੀਂ ਦੇ ਦਿੱਤੀ, ਪਰ ਮੈਂ ਇਹ ਕਿਉਂ ਨਹੀਂ ਵੇਖਿਆ ਕਿ ਤੂੰ ਕਈਆਂ ਨੂੰ ਲੱਤਾਂ ਵੀ ਨਹੀਂ ਦਿੱਤੀਆਂ। ਸ਼ੁਕਰਾਨੇ ਚ ਆ ਗਿਆ, ਲੱਖ ਲੱਖ ਸ਼ੁਕਰ ਕਰਨ ਲੱਗਾ, ਏ ਖੁਦਾ ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਪੈਰ ਤੇ ਦਿੱਤੇ ਨੇ ਮੈਨੂੰ ਚੱਲਣ। ਮਗਰ ਜਬ ਸ਼ੁਕਰ ਨੇਮਤ ਸੇ ਜੁਬੀਂ ਝੁਕਤੀ ਹੈ ਬੰਦਾ ਕੀ, ਇਹ ਸੱਚੀ ਬੰਦਗੀ ਹੈ, ਸ਼ਰੀਫਾਨਾ ਇੱਕ ਇਤਾਅਤ ਹੈ। ਤੋ ਮੈਂ ਅਰਜ਼ ਕਰਾਂ, ਜਿਸ ਦੇਣ ਦੇ ਨਾਲ ਲੈਣਾ ਹੈ, ਜਿਸ ਲੈਣੇ ਨਾਲ ਦੇਣਾ ਹੈ, ਉਹਨੂੰ ਵਪਾਰ ਕਹਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫੈਸਲਾ, ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੇ, ਦੇ ਕੇ ਮੰਗਦਾ, ਸਹਿਸਾ ਗੁਣਾ, ਸਹਿਸਾ ਗੁਣਾ ਹਜ਼ਾਰਾਂ ਗੁਣਾ ਵੱਧ ਮੰਗਦਾ। ਹੁਣ ਦੇਖੋ ਦਸ ਪਰਸੈਂਟ ਵਿਆਜ ਹੋ ਸਕਦਾ, ਚਲੋ ਵੀਹ ਪਰਸੈਂਟ ਸਹੀ, ਚਲੋ ਪੰਜਾਹ ਪਰਸੈਂਟ ਸਹੀ, ਚਲੋ ਸੱਠ ਪਰਸੈਂਟ ਸਹੀ ਵਿਆਜ, ਪਰ ਦੇ ਕੇ ਇੱਕ ਦੇ ਕੇ ਹਜ਼ਾਰਾਂ ਗੁਣਾ ਵੱਧ ਮੰਗਦਾ। ਦੇ ਦੇ ਮੰਗੇ ਸਹਿਸਾ ਗੁਣਾ ਹਜ਼ਾਰਾਂ ਗੁਣਾ ਵੱਧ ਮੰਗਦਾ। ਸੋਭ ਕਰੇ ਸੰਸਾਰ, ਫਿਰ ਨਿਰਾ ਮੰਗਦਾ ਹੀ ਨਹੀਂ, ਜਗਤ ਸ਼ੋਭਾ ਵੀ ਕਰੇ ਇੱਕ ਮੈਦਾਨੀ, ਸੰਸਾਰ ਸ਼ੋਭਾ ਵੀ ਕਰੇ, ਸੋਭ ਕਰੇ ਸੰਸਾਰ। ਸਤਿਗੁਰ ਦੀ ਇਹ ਪੰਕਤੀ, ਇਹਦਾ ਪ੍ਰਤੱਖ ਨਮੂਨਾ ਇੱਕ ਦਿਨ ਮੈਂ ਪਟਨਾ ਸਾਹਿਬ ਵੇਖਿਆ। ਸੰਧਿਆ ਦੇ ਵਕਤ ਮੈਂ ਨਿਸ਼ਾਨ ਸਾਹਿਬ ਕੋਲ ਬੈਠਾ ਹੋਇਆ ਸੀ, ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ। ਇੱਕ ਬਿਰਧ ਬਾਬਾ ਕਿਧਰੋਂ ਆਇਆ, ਉਹਦੇ ਕੋਲ ਸਮਾਨ ਸੀ, ਉਹਨੇ ਬਰਾਂਡੇ 'ਚ ਰੱਖਿਆ ਤੇ ਅੱਗੋਂ ਜਿਹੜਾ ਫਰਸ਼ ਬਣਿਆ ਹੋਇਆ ਸੰਗੇ ਮਰਮਰ ਦਾ ਤਖਤ ਸਾਹਿਬ ਤੇ, ਉੱਥੇ ਕੁਝ ਟੋਲੇ ਪਿਆ, ਲੱਭੇ ਪਿਆ। ਬਾਰ-ਬਾਰ ਮੇਰਾ ਧਿਆਨ ਉਸ ਤੇ ਜਾਵੇ ਤੇ ਮੈਂ ਸੋਚਿਆ ਵੀ ਬਾਰ-ਬਾਰ ਧਿਆਨ ਜਾਂਦਾ ਪਿਆ, ਚਲੋ ਪੁੱਛ ਲਈਏ ਇਹਦੇ ਕੋਲੋਂ ਕੀ ਲੱਭਦਾ ਪਿਆ। ਮੈਂ ਸੁਭਾਵਿਕ ਪੁੱਛ ਲਿਆ, ਮੈਂ ਕਿਹਾ ਬਾਬਾ ਕੀ ਗੁਆਚ ਗਿਆ, ਕਾਫੀ ਦੇਰ ਦੇ ਲੱਭਦੇ ਪਏ ਹੋ। ਆਖਣ ਲੱਗਾ ਗਿਆਨੀ ਸਿੰਘ ਜੀ, ਪਿਛਲੇ ਸਾਲ ਮੈਂ ਗਿਆਰਾਂ ਸੌ ਦਮੜੇ ਦੇ ਗਿਆ ਸੀ ਤੇ ਮੈਨੇਜਰ ਸਾਹਿਬ ਨੇ ਕਿਹਾ ਸੀ ਨਾਂ ਲਿਖਾਂਗੇ ਤੇਰਾ, ਤਾਂ ਮੈਂ ਲੱਭਦਾ ਪਿਆ ਕਿੱਥੇ ਮੇਰਾ ਨਾਂ ਲਿਖਿਆ। ਮੈਂ ਕਿਹਾ ਇਸ ਦਰ ਦੇ ਉੱਤੇ ਆ ਕੇ ਲੋਕੀ ਗੁਰੂ ਦਾ ਨਾਂ ਲੱਭਦੇ ਨੇ, ਇਸ ਦਰ ਦੇ ਉੱਤੇ ਆ ਕੇ ਲੋਕੀ ਅਕਾਲ ਪੁਰਖ ਦਾ ਨਾਂ ਲੱਭਦੇ ਨੇ, ਤੇ ਇਸ ਦਰ ਦੇ ਉੱਤੇ ਆ ਕੇ ਤੂੰ ਆਪਣਾ ਨਾਂ ਲੱਭਦਾ ਪਿਆ। ਤੇ ਜੇ ਤੂੰ ਇੱਥੇ ਵੀ ਆਪਣਾ ਨਾਂ ਲੱਭਣਾ ਹੈ ਤਾਂ ਹੁਣ ਦੱਸ ਗੁਰੂ ਦਾ ਨਾਂ ਕਿੱਥੇ ਲੱਭੇਗਾ, ਅਕਾਲ ਪੁਰਖ ਦਾ ਨਾਂ ਕਿੱਥੇ ਲੱਭੇਗਾ? ਲੋਕੀ ਗੁਰਦੁਆਰਿਆਂ 'ਚ ਵੀ ਆਪਣਾ ਨਾਮ ਲੱਭਦੇ ਨੇ, ਤੇ ਜਿਹੜੇ ਗੁਰਦੁਆਰਿਆਂ 'ਚ ਆਪਣਾ ਨਾਮ ਲੱਭਦੇ ਨੇ ਉਹਨਾਂ ਦੇ ਪੁੰਨ ਨੂੰ ਕੀ ਖਾਕ ਭਾਗ ਲੱਗਣੇ ਨੇ? ਕੱਖ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਕਈ ਆਪਣਾ ਹੀ ਨਾਮ ਲੱਭਦੇ ਨੇ। ਗੁਰੂ ਦਾ ਨਾਂ ਹੋਵੇ ਭਾਵੇਂ ਨਾ ਹੋਵੇ, ਮੇਰਾ ਨਾਂ ਜ਼ਰੂਰ ਹੋਣਾ ਚਾਹੀਦਾ।
ਗੁਰੂ ਦੀ ਗੱਲ ਹੋਵੇ ਭਾਵੇਂ ਨਾ ਹੋਵੇ, ਮੇਰੀ ਗੱਲ ਜ਼ਰੂਰ ਹੋਣੀ ਚਾਹੀਦੀ। ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਜਿਤਨੇ ਇਤਿਹਾਸਕ ਸਥਾਨ ਨੇ, ਜਾਂ ਮੈਂ ਹਿੰਦੂਆਂ ਦੇ ਵੀ ਬੜੇ ਬੜੇ ਮੰਦਰ ਦੇਖੇ ਨੇ, ਸੰਗੇ ਮਰਮਰ ਤੇ ਚਿੱਟਾ ਲਾਣਗੇ, ਪਰ ਕਾਲੇ ਨਾਮ ਲਿਖ ਲਿਖ ਕੇ ਕਾਲਾ ਕਰ ਛੱਡਣਗੇ। ਤੇ ਕਈ ਦਫਾ ਖਿਆਲ ਆਉਂਦਾ ਬਈ ਹੇ ਗੁਰਦੇਵ, ਜਿਨ੍ਹਾਂ ਬੰਦਿਆਂ ਨੇ ਤੇਰੇ ਮੰਦਰ ਦਾ ਚਿੱਟਾ ਫਰਸ਼ ਚਿੱਟਾ ਨਹੀਂ ਰਹਿਣ ਦਿੱਤਾ, ਉਹਨਾਂ ਬੰਦਿਆਂ ਨੇ ਆਪਣਾ ਹਿਰਦਾ ਕਿੱਥੇ ਚਿੱਟਾ ਰਹਿਣ ਦਿੱਤਾ? ਉਹ ਹਉਮੈ ਦੀ ਕਾਲਖ ਅੰਦਰ ਛਾ ਗਈ। ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਦੇ ਕੇ ਮੰਗਦੇ ਨੇ, ਹਜ਼ਾਰਾਂ ਗੁਣਾ ਵੱਧ ਮੰਗਦੇ ਨੇ, ਫਿਰ ਜਗਤ ਸ਼ੋਭਾ ਵੀ ਕਰੇ। ਸਾਹਿਬ ਕਹਿੰਦੇ ਨੇ ਇਹ ਤੇ ਕੋਈ ਦਾਨ ਨਹੀਂ, ਇਹਦੇ ਨਾਲ ਤੇ ਕੁਛ ਨਹੀਂ ਗੱਲ ਬਣਨੀ। ਤੋ ਇਸ ਤਰ੍ਹਾਂ ਦਾ ਜਗਤ ਪੁੰਨ ਕਰ ਰਿਹਾ ਹੈ ਕਿ ਜਦ ਕੁਝ ਪਤਾ ਨਹੀਂ ਚੱਲਦਾ, ਕੁਝ ਮਿਲਦਾ ਨਹੀਂ, ਫਿਰ ਨਾਸਤਿਕ ਹੁੰਦੇ, ਕਹਿੰਦੇ ਕੋਈ ਗੱਲ ਨਹੀਂ ਬਣੀ, ਇਤਨਾ ਦਾਨ ਦਿੱਤਾ ਹੈ ਕੱਖ ਨਹੀਂ ਬਣਿਆ, ਇੰਨੇ ਪਾਠ ਕੀਤੇ ਨੇ ਕੱਖ ਨਹੀਂ ਬਣਿਆ, ਇੰਨਾ ਕੀਰਤਨ ਕੀਤਾ ਕੋਈ ਗੱਲ ਨਹੀਂ ਬਣੀ, ਇੰਨੀਆਂ ਵਿਚਾਰਾਂ ਕੀਤੀਆਂ ਨੇ, kathaa ਕੀਤੀਆਂ ਨੇ, ਸੁਣੀਆਂ ਨੇ, ਕੋਈ ਗੱਲ ਨਹੀਂ ਬਣੀ। ਦਰਅਸਲ ਇਹ ਸ਼ੁਭ ਕਰਮ ਹੈ, ਪਰ ਸ਼ੁਭ ਕਰਮ ਨੂੰ ਜਿਤਨੇ ਚਿਰ ਤੱਕ ਸ਼ੁਭ ਜ਼ਮੀਨ ਨਹੀਂ ਮਿਲਦੀ, ਚੰਗੀ ਧਰਤੀ ਨਹੀਂ ਮਿਲਦੀ, ਇਸ ਚੰਗੇ ਬੀਜ ਨੇ ਪਨਪਣਾ ਨਹੀਂ। ਮੈਂ ਦੋ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਤੁਹਾਡੇ ਸਾਹਮਣੇ ਰੱਖਾਂ, ਇੱਕ ਬਾਬੇ ਫਰੀਦ ਦਾ ਹੈ, ਇੱਕ ਗੁਰੂ ਅਮਰਦਾਸ ਜੀ ਦਾ, ਔਰ ਦੋਵੇਂ ਇਕੱਠੇ ਨੇ। ਬਾਬਾ ਫਰੀਦ ਕਹਿੰਦੇ ਨੇ, ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜੇਹੀ ਵੇਸੀ ਸੋ ਮਿਲੇ ਸੇਹੀ ਵੇਸ ਕਰਿਓ। ਐ ਖੁਦਾ, ਤੂੰ ਕਿਸ ਵੇਸ ਦੇ ਵਿੱਚ ਮੈਨੂੰ ਮਿਲੇਗਾ? ਮੈਂ ਤਨ ਦੇ ਰੇਸ਼ਮੀ ਕੱਪੜੇ ਫਾੜ ਦੇਣਾ, ਨਹੀਂ ਪਹਿਨਦਾ, ਮੈਂ ਕੰਬਲੀ ਪਹਿਨ ਲੈਣਾ, ਜਿਸ ਨੂੰ ਸੂਫ ਕਹਿੰਦੇ ਨੇ। ਸੂਫੀ ਫਕੀਰ ਇੱਕ ਸੂਫੀ ਪਹਿਨਦੇ ਨੇ। ਸੂਫ ਦਾ ਮਤਲਬ ਹੈ ਉੱਨ, ਉੱਨ ਦੀ ਕੰਬਲੀ, ਜਿੱਥੋਂ ਇਹਨਾਂ ਦਾ ਨਾਂ ਸੂਫੀ ਪੈ ਗਿਆ। ਅਰਬੀ ਦੇ ਵਿੱਚ ਉੱਨ ਨੂੰ ਸੂਫ ਕਹਿੰਦੇ ਨੇ। ਤੇ ਗਰਮੀਆਂ ਅਰਬ ਦੀਆਂ ਬਹੁਤ ਮਹਾਨ ਗਰਮੀ ਹੈ, ਲੂ ਚੱਲਦੀ ਹੈ, ਬੜੀ ਤਪਸ਼, ਤੇ ਤਪਸ਼ ਦੇ ਵਿੱਚ ਵੀ ਉੱਨ ਦੀ ਕੰਬਲੀ ਪਹਿਨ ਕੇ ਰੱਖਣੀ ਔਰ ਬਾਰਾਂ ਮਹੀਨੇ ਪਹਿਨ ਕੇ ਰੱਖਣੀ। ਔਰ ਉਹਨਾਂ ਦੇਸ਼ਾਂ ਦੇ ਜਿੱਥੇ ਬਾਰਾਂ ਮਹੀਨੇ ਤਪਦੀ ਹੋਈ ਗਰਮੀ ਹੈ, ਇਹ ਉਹਨਾਂ ਦੀ ਇੱਕ ਸਾਧਨਾ ਦਾ ਢੰਗ ਸੀ। ਸੂਫ ਦੀ ਕੰਬਲੀ ਪਹਿਨਣੀ, ਇਹਨਾਂ ਦਾ ਨਾਮ ਪੈ ਗਿਆ ਸੂਫੀ। ਤੋ ਬਾਬਾ ਫਰੀਦ ਕਹਿੰਦੇ ਨੇ, ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜੇਹੀ ਵੇਸੀ ਸੋ ਮਿਲੇ ਸੇਹੀ ਵੇਸ ਕਰਿਓ। ਐ ਖੁਦਾ, ਮੈਂ ਰੇਸ਼ਮੀ ਕੱਪੜੇ ਫਾੜ ਦੇਣਾ, ਸੁੱਟ ਦੇਣਾ, ਉੱਨ ਦੀ ਕੰਬਲੀ ਬਣਾ ਕੇ ਪਹਿਨ ਲੈਣਾ, ਤੂੰ ਦੱਸ ਤੇ ਸਹੀ ਕਿਹੜੇ ਵੇਸ ਵਿੱਚ ਮਿਲੇਗਾ? ਤੈਨੂੰ ਟੋਲਦਿਆਂ ਟੋਲਦਿਆਂ ਮੈਂ ਥੱਕ ਗਿਆ, ਤੈਨੂੰ ਲੱਭਦਿਆਂ ਲੱਭਦਿਆਂ ਮੈਂ ਥੱਕ ਗਿਆ। ਦਰਅਸਲ ਬਾਬਾ ਫਰੀਦ ਆਪਣੀ ਬੈਰਾਗਮਈ ਅਵਸਥਾ ਖੁਦਾ ਦੇ ਅੱਗੋਂ ਰੱਖ ਰਹੇ ਨੇ। ਪਰ ਇਸ ਸ਼ਲੋਕ ਤੋਂ ਕਿਧਰੇ ਇਹ ਭੁਲੇਖਾ ਨਾ ਪੈ ਜਾਏ ਕਿ ਰੱਬ ਵਾਕਈ ਕਿਸੇ ਭੇਖ ਦੇ ਵਿੱਚ ਮਿਲਦਾ।
ਕਿਸੇ ਖਾਸ ਤਰ੍ਹਾਂ ਦੇ ਕੱਪੜਿਆਂ ਤੋਂ ਮਿਲਦਾ ਹੈ। ਤੋ ਇਸ ਗੱਲ ਨੂੰ ਫਿਰ ਅਗਾਂਹ ਚੱਲ ਕੇ ਖੋਲ ਦਿੱਤਾ ਹੈ ਗੁਰੂ ਅਮਰਦਾਸ ਜੀ ਮਹਾਰਾਜ ਨੇ। ਅੱਗੋਂ ਹੈ ਮਹੱਲਾ ਤੀਜਾ। ਫਰੀਦਾ ਕਾਹੇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰਿਓ। ਕੀ ਲੋੜ ਹੈ ਰੇਸ਼ਮੀ ਕੱਪੜੇ ਫਾੜਨ ਦੀ, ਕੀ ਲੋੜ ਹੈ ਉੱਨ ਦੀ ਕੰਬਲੀ ਪਹਿਨਣ ਦੀ? ਨੀਅਤ ਠੀਕ ਕਰੀਏ ਤੇ ਖੁਦਾ ਘਰ ਦੇ ਚ ਹੀ ਮਿਲ ਜਾਂਦਾ। ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰੇ। ਹਿਰਦੇ ਦੀ ਧਰਤੀ ਠੀਕ ਕਰ ਲੈ, ਗੱਲ ਬਣ ਜਾਏ। ਹਿਰਦੇ ਦਾ ਸਿੰਘਾਸਣ ਠੀਕ ਕਰ ਲੈ, ਖੁਦਾ ਪ੍ਰਗਟ ਹੋ ਜਾਏਗਾ। ਤੋ ਬਾਬੇ ਫਰੀਦ ਦਾ ਹਿਰਦੇ ਦਾ ਸਿੰਘਾਸਣ ਠੀਕ ਹੈ, ਉੱਥੇ ਖੁਦਾ ਪ੍ਰਗਟ ਹੈ। ਇੱਕ ਸ਼ਲੋਕ ਤੋਂ ਭੁਲੇਖਾ ਲੱਗ ਸਕਦਾ ਸੀ ਕਿ ਵਾਕਈ ਰੱਬ ਕਿਸੇ ਭੇਖ ਵਿੱਚ ਮਿਲਦਾ ਹੈ। ਤੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਅੱਗੋਂ ਚੱਲ ਕੇ ਗੱਲ ਖੋਲ ਦਿੱਤੀ ਹੈ, ਫਰੀਦਾ ਕਾਹੇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰਿਓ। ਜੇ ਨੀਅਤ ਠੀਕ ਨਹੀਂ ਤਾਂ ਪੁੰਨ ਵੀ ਪਾਪ ਨੇ, ਪਾਪ ਪੁੰਨ ਦੋ ਏਕ ਸਮਾਨ। ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ। ਅੰਦਰੋਂ ਨੀਅਤ ਠੀਕ ਨਹੀਂ, ਦਾਨ ਕਰੀ ਜਾ ਰਿਹਾ ਹੈ। ਅੰਦਰੋਂ ਨੀਅਤ ਠੀਕ ਨਹੀਂ, ਕੀਰਤਨ ਕਰੀ ਜਾ ਰਿਹਾ ਹੈ, ਸੁਣੀ ਜਾ ਰਿਹਾ ਹੈ। ਅੰਦਰੋਂ ਨੀਅਤ ਠੀਕ ਨਹੀਂ, ਪਾਠ ਕਰੀ ਜਾ ਰਿਹਾ ਹੈ। ਅੰਦਰੋਂ ਨੀਅਤ ਠੀਕ ਨਹੀਂ, ਮੱਥਾ ਟੇਕੀ ਜਾ ਰਿਹਾ ਹੈ। ਪਾਪ ਪੁੰਨ ਦੋਇ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣਾ। ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ।